ਰੱਬ ਨੇ ਵੀ ਠੰਡ ਕਰਤੀ, ਮੈਂ ਕਹਿੰਦਾ ਝੜ ਕਰੂਗਾ।
ਬਾਪੂ ਜੀ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੀ ਰੋਟੀ ਬਣਾਤੀ ਆ ਤੇ ਪਲੀਜ਼ ਅੱਜ ਤੁਸੀਂ ਖਾ ਲਿਓ। ਵੈਸੇ ਤਾਂ ਮੈਨੂੰ ਪਤਾ ਤੁਸੀਂ ਖਾਂਦੇ ਤਾਂ ਹੈ ਨਹੀਂ, ਨਾ ਆਪਦਾ ਧਿਆਨ ਰੱਖਦੇ ਹੋ।
ਉਹ ਪੁੱਤ, ਮੈਂ ਖਾ ਲੂੰਗਾ, ਰੋਟੀ ਵੀ ਖਾ ਲੂੰਗਾ, ਦਵਾਈ ਲੈ ਲੂੰਗਾ, ਤੂੰ ਮੇਰੀ ਫਿਕਰ ਨਾ ਕਰ। ਤੂੰ ਨਾ ਆਪਣੀ ਪੜ੍ਹਾਈ ਤੇ ਧਿਆਨ ਦੇ, ਆਪਦੀ ਪੜ੍ਹਾਈ ਦਾ ਫਿਕਰ ਕਰ, ਤੇਰੇ ਪੇਪਰ ਸਿਰ ਤੇ ਨੇ ਪੁੱਤ।
ਬਾਪੂ ਜੀ, ਮੈਨੂੰ ਪੜ੍ਹਾਈ ਦਾ ਵੀ ਫਿਕਰ ਹੈ, ਪਰ ਮੈਨੂੰ ਆਪਦੇ ਬਾਪ ਦਾ ਬਹੁਤ ਫਿਕਰ ਹੁੰਦਾ ਹੈ। ਹੁਣ ਤਾਂ ਤੁਸੀਂ ਮੇਰੀ ਮਾਂ ਹੋ ਤੇ ਤੁਸੀਂ ਮੇਰੇ ਬਾਪੂ ਹੋ। ਮੈਂ ਤੁਹਾਡਾ ਫਿਕਰ ਨਹੀਂ ਕਰੂੰਗੀ, ਫਿਰ ਮੈਂ ਕਿਹਦਾ ਕਰੂੰਗੀ?
ਉਹ ਪੁੱਤ, ਉਹ ਤਾਂ ਮੈਨੂੰ ਪਤਾ ਹੈ ਤੂੰ ਮੇਰਾ ਬਹੁਤ ਫਿਕਰ ਕਰਦੀ ਹੈ, ਪਰ ਮੇਰੇ ਬੱਚੇ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਤੂੰ ਪੜ੍ਹਾਈ ਤੇ ਧਿਆਨ ਦੇ, ਹੈਂ।
ਕੋਈ ਗੱਲ ਨਹੀਂ ਬਾਪੂ ਜੀ, ਪੜ੍ਹਾਈ ਵੱਲ ਤਾਂ ਮੇਰਾ ਪੂਰਾ ਹੀ ਧਿਆਨ ਆ। ਨਾਲੇ ਸੱਚ, ਤੁਸੀਂ ਦਵਾਈ ਲਈ ਅੱਜ ਸਵੇਰ ਵਾਲੀ?
ਲੈ ਲਈ ਸੀ ਪੁੱਤ ਮੈਂ।
ਚਲੋ।
ਹਾਂ।
ਹੁਣ ਜੇ ਤੁਸੀਂ ਕਹਿੰਦੇ ਮੈਂ ਤੁਹਾਨੂੰ ਰੋਟੀ ਪਾ ਕੇ ਲਿਆ ਦਿੰਨੀ ਆ।
ਮੈਂ ਆਪੇ ਖਾ ਲੂੰਗਾ ਪੁੱਤ, ਤੂੰ ਨਾ ਕਾਲਜ ਚੋਂ ਲੇਟ ਹੋ ਜੀ। ਤੂੰ ਚਲੀ ਜਾ।
ਨਹੀਂ ਨਹੀਂ ਬਾਪੂ ਜੀ, ਮੈਂ ਨਹੀਂ ਲੇਟ ਹੁੰਦੀ। ਨਾਲੇ ਸੱਚ ਮੈਂ ਕਹਿੰਦੀ ਸੀ, ਮੈਂ ਨਾ ਫੀਸ ਭਰਨ ਵਾਲੀ ਆ, ਹੁਣ ਭਰ ਦੋਗੇ ਤੁਸੀਂ ਇੱਕ ਦੋ ਦਿਨਾਂ 'ਚ?
ਹਾਂ ਪੁੱਤ, ਮੈਂ ਕਰਦਾ ਨਾ ਜੁਗਾੜ ਕੋਈ ਨਾ ਕੋਈ, ਭਰ ਦੂੰਗਾ ਫੀਸ, ਫੀਸ ਦਾ ਨਾ ਫਿਕਰ ਕਰ ਤੂੰ।
ਠੀਕ ਹੈ ਬਾਪੂ ਜੀ।
ਅੱਜ ਕੱਲ੍ਹ 'ਚ ਹੀ ਕਰ ਦੂੰਗਾ ਮੈਂ।
ਠੀਕ ਹੈ ਜੀ। ਕੋਈ ਸਮਾਨ ਲੈ ਕੇ ਆਉਣਾ ਆਂਦੇ ਆਂਦੇ ਮੈਂ ਲੈ ਆਂਦੀ?
ਨਹੀਂ ਬੇਟੇ, ਕਾਸੇ ਦੀ ਨੀ ਲੋੜ, ਤੂੰ ਜਾ ਹੁਣ, ਤੂੰ ਨਾ ਲੇਟ ਹੋ ਜੀ। ਮੈਨੂੰ ਤੇਰੀ ਫਿਕਰ ਰਹਿੰਦੀ ਹੈ ਵੀ ਤੈਨੂੰ ਐਵੇਂ ਉੱਥੇ ਝਿੜਕਾਂ ਪੈਂਦੀਆਂ ਹੋਣੀਆਂ ਜੇ ਲੇਟ ਜਾਂਦੀ ਹੋਵੇਂਗੀ।
ਨਹੀਂ ਨਹੀਂ ਬਾਪੂ, ਮੈਨੂੰ ਕੋਈ ਝਿੜਕਾਂ ਨਹੀਂ ਪੈਂਦੀਆਂ। ਨਾਲੇ ਮੇਰੀ ਮੈਡਮ ਹੋਰਾਂ ਨੂੰ ਤਾਂ ਪਤਾ ਨਾ ਕਿ ਮੇਰੇ ਕਿਹੜਾ ਮਾਂ ਹੈ, ਤੁਸੀਂ ਹੋ ਮੇਰੇ ਤਾਂ। ਉਹਨਾਂ ਨੂੰ ਪਤਾ ਹੈ ਕਿ ਮੈਂ ਸਾਰਾ ਕੰਮ ਕਰਕੇ ਆਉਂਦੀ ਹੁੰਨੀ ਆ।
ਉਹ ਤਾਂ ਤੇਰੀ ਗੱਲ ਠੀਕ ਹੈ ਧੀਏ, ਚੱਲ ਧਿਆਨ ਰੱਖੀ ਆਪਣਾ।
ਠੀਕ ਹੈ ਬਾਪੂ ਜੀ, ਮੈਂ ਚੱਲੀ ਆ।
ਚੰਗਾ ਪੁੱਤ। ਐ ਮੇਰੀ ਕਾਮਲੀ ਧੀ ਕਿੰਨਾ ਫਿਕਰ ਕਰਦੀ ਹੈ, ਇਹੋ ਜਿਹੀ ਔਲਾਦ ਤਾਂ ਰੱਬ ਸਾਰਿਆਂ ਨੂੰ ਦੇਵੇ। ਕਿੰਨੀ ਚੰਗੀ ਹੈ ਮੇਰੀ ਧੀ।
ਲੈ ਲੈ ਕੇ ਟੋਪੀ ਯਾਰ, ਸਿਆਲ ਜੀ ਤਾਂ ਬਾਲਾਂ ਦਾ ਹੋਰੇ ਕੁਛ ਬਣ ਗਿਆ। ਚੱਲ ਕੁਛ ਨਹੀਂ, ਉਹੀ ਬਥੇਰਾ ਸੋਹਣਾ ਕਿੱਦਾਂ ਸੰਗ ਰਿਹਾ।
ਆਹਾ, ਮੱਝ ਜੀ ਨੂੰ ਬੁਖਾਰ ਜਿਹਾ ਹੋ ਰਿਹਾ ਸੀ, ਮੈਂ ਕਿਹਾ ਕਿਵੇਂ ਆ ਹੁਣ?
ਹੁਣ ਤਾਂ ਕੁਛ ਠੀਕ ਹੈ, ਮਾੜਾ ਮੋਟਾ ਹਰਾ ਜਾ ਚਰਿਆ, ਅੱਜ ਤਾਂ ਫਰਕ ਹੈ ਕੁਛ, ਗੋਲੀਆਂ ਮੈਂ ਦੇਤੀਆਂ ਉਹਨੂੰ।
ਆ ਬਿੱਲੇ ਨੂੰ ਕਹਿ ਕੇ ਨਾ ਉਹ ਪਰਚੀ ਜਿਹੜੀ ਤੈਨੂੰ ਫੜਾਈ ਸੀ, ਡਾਕਟਰ ਲਿਖ ਕੇ ਦੇ ਕੇ ਗਿਆ, ਉਹ ਸੀਸੀ ਜੀ ਮੰਗਾ ਲਈ, ਇਹਨੂੰ ਦੇ ਦਾਂਗੇ ਕਾੜੇ ਕੂੜੇ ਚ।
ਉਹ ਤਾਂ ਮੈਂ ਉਹਨੂੰ ਕਿਹਾ ਹੀ ਸੀ, ਮਾਂ ਪੁੱਤ ਜਦੋਂ ਜਾਵੇਂਗਾ ਲੈ ਜਿਓ, ਫਰਿੱਜ ਤੇ ਪਈ ਆ ਪਰਚੀ, ਉਹ ਤਾਂ ਉਹਨੇ ਚੱਕ ਲਈ ਹੋਊਗੀ।
ਹੋਰ ਦੋ ਤਿੰਨ ਵਾਰੀ ਇਹਨੂੰ ਦਵਾਈ ਦਵਾਈ ਦੇ ਗਈ ਗੌਰ ਨਾਲ, ਉੱਤੋਂ ਠੰਡ ਬਾਹਲੀ ਹੋ ਰਹੀ ਹੈ।
ਹੋਰ ਠੰਡ ਕਰਕੇ ਔਖਾ ਹੋਇਆ ਪਿਆ ਮਾਲ ਪਸ਼ੂ ਦਾ। ਆਪਾਂ ਤਾਂ ਹੁਣ ਤੂੰ ਹੀ ਤਾਂ ਹੀ ਵੀ ਪਾ ਲੈਂਦੇ ਆ, ਸੇਕ ਲੈਂਦੇ ਆ, ਪਸ਼ੂਆਂ ਦਾ ਬਾਹਲਾ ਔਖਾ। ਅਣਬੋਲ ਧੰਨ ਨੇ, ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਬੋਲ ਕੇ ਦੱਸਣਾ ਵੀ ਸਾਨੂੰ ਠੰਡ ਲੱਗਦੀ ਹੈ।
ਹੁਣ ਤਾਂ ਟਾਈਮ ਨਾਲ ਹੀ ਦੱਬ ਦਿਆ ਕਰੀਏ ਪੱਲੀਆਂ ਪੁੱਲੀਆਂ, ਕਿਹੜਾ ਕੱਢੂਗਾ ਸੂਰਜ ਇਹ।
ਨਾ ਮੁਸ਼ਕਲ ਹੈ। ਇੱਕ ਐ ਨਹੀਂ ਵੀ ਪੱਲੜ ਪੁੱਲੜ ਜਿਹਾ ਰੱਖ ਲੈਣ ਉੱਤੇ ਲਾ ਕੇ ਸਿੱਟ ਦਿੰਦੀਆਂ ਨੇ ਪੱਲੜ ਦੇ ਦਿਆਂ ਉੱਤੇ। ਹਰ ਕੇ ਉੱਥੇ ਤੂੰ ਹੀ ਜੀ ਪਾਈ ਸੀਗੀ ਮਾੜੀ ਜੀ, ਮਹਾ ਨਗਿਆਸ ਰਹੂਗਾ।
ਚੱਲ ਵਧੀਆ ਹੈ, ਇੰਨੇ ਨਾਲ ਨਿੱਘ ਜੀ ਰਹੂ। ਉਹ ਹੋ ਗਿਆ ਜਵਾਕ ਜਿਹਾ ਤਿਆਰ?
ਹੋਰ ਬਸ ਤਿਆਰ ਹੋ ਹੀ ਜਾਂਦਾ ਹੈਗਾ, ਆਉਂਦਾ ਹੀ ਹੋਊਗਾ, ਜਾਣਾ ਉਹਨੇ ਵੀ ਵਿਚਾਰੇ ਨੇ ਕਾਲਜ। ਤੇ ਰੋਟੀ ਮੈਂ ਪਕਾ ਕੇ ਖਵਾਤੀ ਸੀ। ਆ ਗਿਆ ਪੁੱਤ?
ਹਾਂ, ਮੈਂ ਜਾਣਾ ਵਾਂ ਕਾਲਜ ਤੇ ਬਾਪੂ ਪੰਜ ਸੌ ਰੁਪਏ ਦੇ।
ਪੈਸੇ ਤਾਂ ਲੈ ਜਾ ਭਾਈ, ਆ ਤੇਰੀ ਮਾਂ ਨੇ ਇੱਕ ਪਰਚੀ ਜੀ ਫੜਾਈ ਸੀ ਤੈਨੂੰ ਉਹ ਮੱਝ ਦੀ ਦਵਾਈ ਵਾਸਤੇ, ਉਹ ਮੈਡੀਕਲ ਤੋਂ ਮੇਰਾ ਸ਼ੇਰ ਜ਼ਰੂਰ ਲਈ ਯਾਦ ਕਰਕੇ ਹੈ, ਗੌਰ ਨਾਲ ਦਵਾਈ ਦਵੂਈ ਦਈਏ ਭਾਈ ਉਹਨੂੰ।
ਹਾਂ, ਉਹ ਤਾਂ ਚੱਕ ਲਈ ਬਾਪੂ ਮੈਂ ਪਰਚੀ ਫਰਿੱਜ ਦੇ ਪਈ ਤੀ, ਨਾਲੇ ਉੱਥੇ ਪੰਜ ਸੌ ਪਿਆ ਤੀ, ਉਹ ਵੀ ਚੱਕ ਲਿਆ। ਚੱਲ ਪੰਜ ਸੌ ਦੀ ਦਵਾਈ ਆਊ, ਮੈਨੂੰ ਅੱਡ ਕਾਲਜ ਨੂੰ ਦੇ ਦੇ ਤੂੰ ਪੰਜ ਸੌ।
ਦਵਾਈ ਦਾ ਡੇਢ ਸੌ ਦੀ ਸ਼ੇਰਾ ਸਾਰੀ, ਪੰਜ ਸੌ ਮੈਂ ਹੀ ਧਰਿਆ ਸੀ ਉੱਥੇ ਭਾਈ, ਤੇਰੀ ਮਾਂ ਨੂੰ ਕਿਹਾ ਸੀ ਮੈਂ ਪਰਚੀ ਤੇ ਪੰਜ ਸੌ ਬਿੱਲੇ ਨੂੰ ਫੜਾ ਦੀ।
ਫਿਰ ਮਗਰ ਸਾਢੇ ਤਿੰਨ ਸੌ ਹੀ ਰਹਿ ਗਿਆ ਬਾਪੂ। ਮੈਂ
ਫਿਰ ਸਾਢੇ ਤਿੰਨ ਸੌ ਬਹੁਤ ਹੈ, ਕੱਲ ਨੂੰ ਲੈ ਜੀ, ਅੱਜ ਮੇਰੇ ਕੋਲ ਹੈ ਨਹੀਂ।
ਦੋ ਸੌ ਦਾ ਤਾਂ ਮੋਟਰਸਾਈਕਲ 'ਚ ਤੇਲੇ ਪੈ ਜੂ, ਮਗਰ ਕੀ ਰਹਿ ਗਿਆ ਭਲਾ?
ਪੁੱਤ ਹੋਰ ਕੀ ਚਾਹੀਦਾ ਤੈਨੂੰ? ਰੋਟੀ ਪਾਣੀ ਘਰੇ ਖਾ ਲਿਆ, ਆ ਕੇ ਘਰੇ ਫੇਰ ਖਾ ਲਈ। ਆ ਬਾਹਰ ਦਾ ਤਲਿਆ ਫਲਿਆ ਨਾ ਖਾਇਆ ਕਰ, ਬਿਮਾਰ ਹੋ ਜਾਏਗਾ। ਇੱਕ ਤਾਂ ਊਂ ਠੰਡ ਵਾਲੀ ਐ।
ਉਹ ਮੈਂ ਕੰਟੀਨ ਤੇ ਚਾਹ ਚੂ ਪੀਣੀ ਪੈ ਜਾਂਦੀ ਹੈ ਠੰਡ ਕਰਕੇ ਗਏ ਨਾ, ਫਿਰ ਨਾਲ ਇੱਕ ਅੱਧਾ ਯਾਰ ਦੋਸਤ ਹੁੰਦਾ ਹੈ, ਉਹਨੂੰ ਖਵਾ।
ਕਾਹਨੂੰ ਮੰਮੀ, ਇਹ ਤਾਂ ਉੱਥੇ ਕੰਟੀਨ 'ਚ ਬੈਠਾ ਰਹਿੰਦਾ ਹੈਗਾ, ਇਹਨੂੰ ਵਾਧੂ ਪੈਸੇ ਪੂਸੇ ਨਾ ਦਿਆ ਕਰੋ।
ਸ਼ਾਬਾਸ਼ ਏ, ਸ਼ਾਬਾਸ਼ ਏ। ਜਦੋਂ ਤੈਂ ਪੈਸੇ ਲੈਣੇ ਨੇ ਉਹ ਤਾਂ ਮੈਨੂੰ ਕਹਿੰਦਾ ਵੀ ਲੈ ਕੇ ਦੀ ਬਾਪੂ ਤੋਂ ਪੈਸੇ। ਹੁਣ ਜਦੋਂ ਮੈਂ ਮੰਗਦੀ, ਮੇਰੀ ਸਪੋਰਟ ਕਰਨ ਦੀ ਬਜਾਏ ਉਲਟਾ ਕਹਿੰਦੀ ਦਿਓ ਨਾ ਪੈਸੇ ਇਹਨੂੰ।
ਮੈਂ ਨਹੀਂ ਵੀਰੇ, ਮੈਨੂੰ ਐਂ ਦੱਸ, ਮੈਂ ਕਿੱਦੇ ਵਾਧੂ ਪੈਸੇ ਦਿੱਤੇ ਨੇ?
ਦੱਸ ਹੁਣ, ਬੋਲ।
ਆਹੋ
ਉਹ ਕਿੱਥੇ ਮੰਗਦੀ ਆ? ਤਾਂ ਮੰਗਦੀ ਨਹੀਂ ਹੈਗੀ, ਤੂੰ ਹੀ ਨਹੀਂ ਰੱਖਦਾ।
ਆਨੂੰ ਤੁਹਾਡੇ ਤੋਂ ਨਹੀਂ ਮੰਗਦੀ, ਮੈਥੋਂ ਮੰਗਦੀ ਆ ਇਹ।
ਆਹੋ, ਤੂੰ ਤਾਂ ਮਿੰਟ 'ਚ ਹੀ ਦੇ ਦਿੰਦਾ ਮੈਨੂੰ।
ਤੇ ਦਿਨਾਂ ਦਾ ਹੈਗਾ ਪੈਸੇ ਤਾਂ ਤੈਨੂੰ ਮਿਲਦੇ ਨੇ, ਚਾਹੇ ਮਿੰਟ 'ਚ ਮਿਲਦੇ ਨੇ, ਚਾਹੇ ਘੰਟੇ 'ਚ ਮਿਲਦੇ ਨੇ।
ਉਹ ਚੱਲ ਕਿਉਂ ਐਵੇਂ ਬਿਨਾਂ ਗੱਲ ਤੋਂ ਰੌਲਾ ਪਾਇਆ, ਤੇਰੇ ਲਈ ਡੇਢ ਸੌ ਬਚੂਗਾ, ਫਿਰ ਤੈਂ ਕਿਹੜਾ ਚਾਹ ਦੀ ਕੇਤਲੀ ਖਰੀਦਣੀ ਆ ਭਾਈ, ਦੋ ਕੱਪ ਹੀ ਪੀਣੇ ਨੇ
ਹੁਣ ਤੂੰ
ਨਾ
ਪੀ ਲਈ।
ਜਮੀ ਨਹੀਂ ਯਾਰ ਬਾਪੂ, ਤੂੰ ਤਾਂ ਪੈਸਾ ਦੇ ਕੇ ਰਾਜੀ। ਹਾਂ, ਹੁਣ ਤੂੰ ਕਿੱਧਰ ਚੱਲ ਪਈ? ਮੇਰੇ ਨਾਲ ਨਾ ਲਿੰਬੜਿਆ ਕਰ ਬਈ। ਨਾ ਇਹ ਗੱਲ ਗਲਤ, ਮੈਨੂੰ ਪਹਿਲਾਂ ਹੀ ਪਤਾ ਸੀ।
ਵੀਰਾ ਨਹੀਂ ਮੇਰਾ।
ਨਾ ਨਾ, ਕੋਈ ਵੀਰਾ ਨਹੀਂ ਬਈ।
ਦੇਖੀ, ਇੱਥੇ ਕੁ ਤੱਕ ਛੱਡ ਦੇ, ਕਾਹਨੂੰ ਰੋਜ਼ ਤੁਰ ਕੇ ਜਾਂਦੀ ਆ।
ਯਾਰ ਬਾਪੂ ਕਮਾਲ ਆ ਯਾਰ, ਮੈਂ ਏਡੀ ਦੂਰ ਜਾਣਾ, ਲੇਟ ਕਰਾਊ ਮੈਨੂੰ ਇਹਨੇ। ਟਿੰਕ ਤੇ ਜਾਣਾ ਸੈਂਟਰ 'ਚ, ਟਿੰਕ ਤੇ ਨਹੀਂ ਜਾ ਸਕਦੀ ਇਹ ਤੁਰ ਕੇ।
ਓਏ ਮੁਲਤਾਨ ਚ ਜਾਵੇਂਗਾ ਤੂੰ ਭਾਈ, ਹੈ ਉੱਥੇ ਲੰਘੇਗਾ, ਉੱਥੋਂ ਦੀ ਕੁੜੀ ਨੂੰ ਤਾਰ ਦੀ।
ਉਹ ਰੂਟ ਨਹੀਂ ਬਣਦਾ, ਇਹ ਕਿੱਧਰਲੇ ਪਾਸੇ ਜਾਊ, ਮੈਂ ਕਿੱਧਰ ਦੀ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ ਹੈ।
ਫੇਰ ਕੀ ਹੁੰਦਾ, ਪੰਜ
ਫੇਰ ਕੀ ਹੋ ਗਿਆ?
ਲੈ
ਮਿੰਟ ਹੀ ਲੱਗਣਗੇ।
ਕੋਈ ਨਾ ਪੁੱਤ, ਐ ਨਹੀਂ ਕਰਦੇ ਹੁੰਦੇ, ਭੈਣ ਨੂੰ ਨਾਲ ਲੈ ਜਾ, ਛੱਡ ਜੀ ਉੱਥੇ। ਹੈਂ, ਜਿੱਦ ਨਹੀਂ ਕਰਦੇ ਹੁੰਦੇ ਬਿਨਾਂ ਗੱਲ ਤੋਂ।
ਓਏ ਮੇਰੇ ਵਾਰੀ ਤਾਂ ਇਹ ਆਈ ਖਿੱਚਦਾ ਰਹੂਗਾ।
ਨਾਲ ਚਿੰਬੜ ਜੂ ਜੁੰਡਲ ਜੀ, ਚੱਲ।
ਓਏ ਲੈ ਜਾ, ਠੰਡ ਦਾ ਟਾਈਮ ਹੈ, ਵਗ ਜਾ ਵਗ ਜਾ ਕੁੜੀਏ, ਧਿਆਨ ਨਾਲ ਜਾਇਆ ਕਰਨ ਵਾਲੇ।
ਵਗ ਜਾ ਪੁੱਤ, ਹੋਰ ਸਿੱਧੇ ਆ ਜਾ ਕਰੋ ਘਰੇ, ਸਿੱਧੇ ਜਾਇਆ ਕਰੋ।
ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ, ਕਾਟੋਆਂ ਵਾਂਗੂ ਲੜੀ ਜਾਂਦੇ ਨੇ ਸਾਰਾ ਦਿਨ, ਨਾ ਕੋਈ ਗੱਲ ਨਾ ਬਾਤ। ਐ ਵੀ ਦਮ ਚੜਦਾ ਤੇਰਾ, ਤੂੰ ਇੱਧਰ ਦੀ ਹੋ ਜੀ, ਦੋ ਕਰਮਾਂ ਕੀ ਫਰਕ ਪੈਂਦਾ।
ਬਸ ਐਂ ਐ ਲਾਦ, ਤੈਨੂੰ ਪਤਾ ਹੀ ਐ ਭੈਣ ਭਾਈਆਂ ਦਾ ਇਹੀ ਹਾਲ ਹੁੰਦਾ। ਆਪਾਂ ਆਪਦਾ ਵੇਲਾ ਭੁੱਲ ਗਏ। ਜਦੋਂ ਨਿੱਕੇ ਨਿੱਕੇ ਹੁੰਦੇ ਭੈਣ ਭਾਈ ਆਪਾਂ, ਤੂੰ ਤਾਂ ਆਪਦੀਆਂ ਭੈਣਾਂ ਨਾਲ ਲੜਦਾ ਹੋਵੇਂਗਾ, ਮੈਂ ਆਪਦੇ ਭਾਈ ਨਾਲ ਲੜਦੀ ਹੋਊਂਗੀ, ਉਦੋਂ ਆਪਣਾ ਵੀ ਇਹੀ ਕੰਮ ਸੀਗਾ। ਜਦੋਂ ਮਾੜਾ ਜਿਹਾ ਵੱਡੇ ਹੁੰਦੇ ਨੇ, ਸਿਆਣੇ ਹੋ ਜਾਂਦੇ ਨੇ, ਫੇਰ ਅਕਲ ਆਉਂਦੀ ਹੈ। ਹਲ ਤਾਂ ਜੈ ਵੱਡੇ ਨਾ ਨਿਆਣੇ ਨੇ ਨਾ ਸਿਆਣੇ ਨੇ।
ਉਹ ਚੱਲ ਮੈਨੂੰ ਵੀ ਐਂ ਜਵਾਬ ਹੋਇਆ, ਦੋ ਅੱਖਰ ਪੜ੍ਹ ਕੇ ਕਿਸੇ ਟਿਕਾਣੇ ਤੇ ਲੱਗ ਜੇ, ਹੈ ਸੌਖਾ ਹੋ ਜੂ। ਕੀ ਕੱਢੂਗਾ ਖੇਤੀਆਂ ਚੋਂ, ਨਾ ਤਾਂ ਅਜੇ ਤੱਕ ਕਿਸੇ ਤੋਂ ਨਿਕਲਿਆ ਨਾ ਕੋਈ ਕੱਢ ਸਕੇ, ਇੱਥੇ ਟੱਕਰਾਂ ਮਾਰੀ ਜਾਊ। ਮੈਂ ਤਾਂ ਹੁਣ ਰੁਲਦਾ ਫਿਰਦਾ, ਮੈਨੂੰ ਐ ਵੀ ਇਹ ਨਾ ਰੋਲੇ, ਗੌਰ ਨਾਲ ਪੜ੍ਹਾਈ ਪੜੂਈ ਕਰ ਲੈ, ਨਾਲੇ ਬਚਤ ਰੱਖੇ ਆਪਦੀ। ਉਰਾਂ ਪਰਾਂ ਤੋਂ ਮਾੜਾ ਮੋਟਾ ਨੂੰ ਕਹਿ ਦਿਆ ਕਰ, ਆ ਨਸ਼ੇ ਪੱਤੇ ਦਾ ਟਾਈਮ ਚੱਲੀ ਜਾਂਦਾ, ਕਿਤੇ ਹੋਰ ਚਪੇੜੇ ਚ ਆ ਜੇ ਕਿਸੇ ਪਾਸੇ।
ਮੈਂ ਤਾਂ ਬਥੇਰਾ ਸਮਝਾਉਣੀ ਆ, ਚੱਲ ਤੂੰ ਵੀ ਨਾ ਇੰਨੀ ਕੰਜੂਸੀ ਕਰਿਆ ਕਰ। ਉਹ ਚਾਹ ਦੇ ਕੱਪ ਦੇ ਨਾਲ ਨਾਲ ਨਾ ਤੈਨੂੰ ਪਤਾ ਕੋਈ ਸਮੋਸਾ, ਕੋਈ ਆਹ ਬਰਗਰ ਹੈ ਜਾਂ ਕੁਛ ਖਾ ਲੈਂਦੇ ਨੇ ਦੁਪਹਿਰੇ ਜਵਾਕ, ਦੇ ਦਿਆ ਕਰ ਸੌ ਪੰਜਾਹ ਵੱਧ, ਕੁਛ ਨਹੀਂ ਹੁੰਦਾ ਹੈਗਾ। ਆਹੀ ਉਮਰ ਹੈ ਖਾਣ ਪੀਣ ਦੀ, ਜਦੋਂ ਆਪਦੇ ਸਿਰ ਇਹਨਾਂ ਦੇ ਕਬੀਲਦਾਰੀ ਪੈਗੀ, ਕਿੱਥੋਂ ਖਾਦਾ ਜਾਂਦਾ, ਕਿੱਥੋਂ ਹੰਡਾਇਆ ਜਾਂਦਾ। ਆ ਹੁਣ ਆਪਣੇ ਕਨੀ ਦੇਖ ਲੈ।
ਓਏ ਇਹ ਤਾਂ ਹੱਥ ਘੁੱਟ ਕੇ ਰੱਖਣਾ ਪੈਂਦਾ, ਤਾਂ ਹਜ਼ਾਰ ਨੂੰ ਵੀ ਨਾ ਕਰਦਾ ਹੈ। ਦੇਈ ਚੱਲ ਫਿਰ ਪੈਸੇ, ਜਵਾਕ ਨੂੰ ਤਾਂ ਮੁੱਠੀ ਘੁੱਟ ਕੇ ਹੀ ਰੱਖੇ, ਜਦੋਂ ਵਿਆਹ ਹੈ ਗਿਆ ਫਿਰ ਜਿਵੇਂ ਮਰਜ਼ੀ ਕਰੀਏ, ਆਪਾਂ ਨੂੰ ਚਿੰਤਾ ਨਹੀਂ।
ਨਾ ਲੈ ਦੇਖ ਲੈ, ਵਾਲੇ ਨਹੀਂ ਮੈਂ ਕਹਿੰਦੀ, ਕੋਈ ਹਜ਼ਾਰ ਤਾਂ ਨਹੀਂ ਕਹਿੰਦੀ ਵੀ ਹਜ਼ਾਰ ਦੇ, ਕੋਈ ਚੱਲ ਸੌ ਦੋ ਸੌ ਦੇ ਦਿਆ ਕਰ।
ਹੋਰ
ਵਿਆਹ ਤੋਂ ਬਾਅਦ ਤਾਂ ਤੈਨੂੰ ਪਤਾ ਹੀ ਆ ਕਬੀਲਦਾਰੀ ਪੈ ਜੂ ਗੱਲ, ਫੇਰ ਨਹੀਂ, ਫੇਰ ਤਾਂ ਬਗਾਨੀ ਧੀ ਆ ਕੇ ਲਗਾਮ ਖਿੱਚਿਆ ਕਰੂਗੀ, ਉਹ ਐਸੇ ਦੀਆਂ ਨੀ ਡਿਮਾਂਡਾਂ ਪੂਰੀਆਂ ਹੋਣਗੀਆਂ ਇਹ ਤੋਂ।
ਚੱਲ ਕੋਈ ਨਾ, ਜਿੰਨਾ ਚਿਰ ਆਪਦੇ ਸਾਰੇ ਉਹਨਾਂ ਚਿਰ ਤਾਂ ਸੰਭਾਲ ਕੇ ਚੱਲੀਏ। ਜਦੋਂ ਇਹਦੇ ਸਾਰੇ ਹੋ ਗਿਆ ਉਦੋਂ ਇਹ ਨਹੀਂ, ਇਹਦੀ ਮਰਜ਼ੀ ਹੈ ਜਿਵੇਂ ਮਰਜ਼ੀ ਚਲਾਵੇ, ਫਿਰ ਆਪਾਂ ਨੂੰ ਟੈਨਸ਼ਨ। ਚੱਲ ਮੈਂ ਮੈਂ ਸਾਨੂੰ ਨਿੱਘਾ ਜਿਹਾ ਪਾਣੀ ਕੱਢ ਕੇ ਧਰਿਆ ਮੈਂ।
ਪਿਆ ਦੇ ਰੋਟੀ ਫੇਰ ਖਾਵੇਂਗਾ?
ਆਹੋ।
ਲੈ, ਪੱਕੀ ਪਈ ਸੀਗੀ, ਹੁਣ ਤਾਂ ਤੀਜੀ ਰੋਟੀ ਖਾ ਲੈਂਦਾ। ਚੱਲ ਮਰਜ਼ੀ ਹੈ ਤੇਰੀ, ਮੈਂ ਵੀ ਭਾਂਡਿਆਂ 'ਚ ਹੱਥ ਫੇਰਾਂ।
ਬਾਲਾ ਔਖਾ ਸੀ ਪੇਪਰ ਯਾਰ, ਮੈਨੂੰ ਤਾਂ ਲੱਗਦਾ ਨੰਬਰ ਘੱਟ ਹੀ ਆਉਣਗੇ।
ਮੈਂ ਤੈਨੂੰ ਕਿਹਾ ਸੀ ਨਾ ਕਿ ਤੇਥੋਂ ਚੀਟਿੰਗ ਨਹੀਂ ਹੋਣੀ ਇਸ ਵਾਰ, ਕਹਿੰਦਾ ਨਾ ਮੈਂ ਤਾਂ ਕਰ ਲੂੰਗਾ ਚੀਟਿੰਗ। ਕਰ ਲਈ।
ਕਿਹਨੇ ਕਰੀ ਐ ਚੀਟਿੰਗ? ਪੜ੍ਹ ਕੇ ਪੇਪਰ ਦਿੱਤਾ, ਚੀਟਿੰਗ ਕਰੀ ਐ, ਮਾਰਦੀ ਐ ਬਕਾਈ।
ਤੂੰ ਪੜ੍ਹ ਕੇ ਪੇਪਰ ਦਿੱਤਾ?
ਕਿਉਂ, ਅੱਖਾਂ ਨਹੀਂ ਮੇਰੇ, ਦਿਮਾਗ ਨਹੀਂ ਮੇਰੇ, ਮੂੰਹ ਨਹੀਂ ਮੇਰੇ? ਕਿਹਨੇ
ਮੇਰਾ ਤਾਂ ਪੇਪਰ ਬਹੁਤ ਸੋਹਣਾ ਗਿਆ, ਮੈਨੂੰ ਇੰਨਾ ਪਤਾ। ਮੇਰੇ ਤਾਂ ਮਾਰਕਸ ਬਹੁਤ ਘੈਂਟ ਆ ਜਾਣਗੇ, ਪਤਾ ਨਹੀਂ ਤੇਰਾ ਕੀ ਬਣੂਗਾ।
ਕਿਸੇ ਤੋਂ ਸਿਫਾਰਸ਼ ਪਵਾਤੀ ਹੋਣੀ, ਫੋਨ ਕਰਕੇ ਆ ਗਏ ਮਾਰਕਸ ਘੈਂਟ ਦੇ ਨੇ।
ਸਿਫਾਰਸ਼? ਮੈਂ ਅੱਜ ਤੱਕ ਸਿਫਾਰਸ਼ ਹੀ ਪਵਾਈ ਹੈ?
ਆ
ਪੜ੍ਹਦੀ ਆ, ਤੇਰੇ ਨਾਲ ਤਾਂ ਨਾ ਜ਼ਿਆਦਾ ਇੰਟੈਲੀਜੈਂਟ ਆ।
ਜਾਣਦਾ ਮੈਂ।
ਫਿਰ ਮੇਰੀਆਂ ਕਿਤਾਬਾਂ ਕਿਉਂ ਲੈਣਾ ਹੁੰਦਾ?
ਚੱਲ ਉਹ ਕਹਿੰਦਾ ਸੀ ਸੱਚ ਓਏ, ਉਹ ਕੀ ਬਣਿਆ ਤੇਰਾ?
ਹਾਂ,
ਤੂੰ ਕਹਿੰਦੀ ਵਿਆਹ ਦੀ ਗੱਲ ਚੱਲਦੀ।
ਉਹ ਸੱਚ, ਹਾਂ।
ਪਹਿਲਾਂ ਤੂੰ ਦੱਸ, ਫਿਰ ਮੈਂ ਵੀ ਦੱਸੂਗਾ ਇੱਕ ਗੱਲ।
ਕੀ ਹੋ ਗਿਆ ਇਹ ਜਿਹਾ? ਕੀ ਗੱਲ ਦੱਸਣੀ ਹੈ ਤੂੰ ਮੈਨੂੰ?
ਦੱਸੂਗਾ, ਪਹਿਲਾਂ ਤੂੰ ਦੱਸ, ਵਿੱਚ ਵਿਚਾਲੇ ਗੱਲ ਪਹਿਲਾਂ ਤੇਰੀ ਵਾਰੀ ਹੈ।
ਬਸ ਮੇਰੇ ਤਾਂ ਇੰਝ ਹੀ ਕਰਦਾ ਕਿ ਤੈਨੂੰ ਸਰਪ੍ਰਾਈਜ਼ ਨਾ ਦੇ ਦਾਂ ਮੈਂ।
ਕੀ ਮਤਲਬ ਸਰਪ੍ਰਾਈਜ਼ ਦਾ? ਵੀ ਕਰਾਏਂਗੀ ਵਿਆਹ ਤੂੰ ਸੱਚੀਓ?
ਯਾਰ ਪਤਾ ਕੀ ਗੱਲ ਆ, ਮੇਰਾ ਚਾਚਾ ਜੀ ਨਹੀਂ ਆ, ਉਹ ਨਾ ਯੂਕੇ ਮੁੰਡੇ ਦੀ ਦੱਸ ਪਾ ਰਹੇ ਨੇ, ਯੂਕੇ ਵਾਲੇ ਦੀ।
ਹੂੰ ਬਾਹਰ ਜਾਵੇਂਗੀ?
ਪਰ
ਗੱਲ ਤਾਂ ਮੇਰੀ ਵੀ ਚੱਲ ਰਹੀ ਹੈ ਇੱਕ ਦੋ ਥਾਵੇਂ। ਮੈਨੂੰ ਐ ਤੀ ਮਹਾ ਚੱਲ ਹੁਣੇ ਕਿਹੜਾ ਕਾਹਲੀ ਐ ਇੰਨੀ, ਵੀ ਕਰਾ ਲਾਂਗੇ ਹੌਲੀ ਹੌਲੀ। ਤੂੰ ਤਾਂ ਕਰਾ ਲੈ ਫਿਰ, ਜਾਓ ਯੂਕੇ ਤੁਸੀਂ ਤਾਂ।
ਪਰ ਬਿੱਲੇ, ਤੈਨੂੰ ਤਾਂ ਪਤਾ ਹੀ ਹੈ ਨਾ ਕਿ ਮੇਰੇ ਸਿਰ ਤੇ ਮੇਰੀ ਮਾਂ ਨਹੀਂ ਹੈਗੀ।
ਹਾਂ ਫਿਰ
ਮੈਂ ਆਪਦੇ ਡੈਡੀ ਨੂੰ ਇਕੱਲੇ ਨੂੰ ਛੱਡ ਕੇ ਕਿਵੇਂ ਵਗ ਜਾ?
ਉਹ ਜਾਣ ਨੂੰ ਕੀ ਆ, ਤੂੰ ਆਪਦੀ ਜ਼ਿੰਦਗੀ ਬਣਾ, ਬਾਅਦ ਚ ਉਹਨਾਂ ਨੂੰ ਉੱਥੇ ਬੁਲਾ ਲਈ, ਤੇਰੇ ਡੈਡੀ ਨੂੰ ਲਾ ਲੈ।
ਬਿੱਲੇ, ਰੋਟੀ ਪਾਣੀ, ਉਹਦੀ ਦਵਾਈ, ਉਹਨੂੰ ਸਾਰਾ ਕੁਝ ਮੈਂ ਲਿਆ ਕੇ ਦਿੰਨੀ ਆ। ਤੂੰ ਆਪ ਦੱਸ, ਜੇ ਤਾਂ ਮੇਰੇ ਭਰਾ ਹੁੰਦਾ ਫਿਰ ਤਾਂ ਮੈਂ ਯੂਕੇ ਚਲੀ ਵੀ ਜਾਂਦੀ, ਪਰ ਹੁਣ ਤੂੰ ਆਪ ਦੱਸ, ਮੇਰੇ ਪਿਓ ਨੂੰ ਪਿੱਛੋਂ ਕੌਣ ਸੰਭਾਲੂਗਾ?
ਫਿਰ ਨਾ ਜਾ ਭਾਈ, ਤੂੰ ਇੱਥੇ ਕੋਈ ਮੁੰਡਾ ਦੇਖ ਲੈ, ਬਥੇਰੀ ਦੁਨੀਆ ਇੱਥੇ, ਇੱਥੇ ਕਿਹੜਾ ਚੰਗੇ ਮੁੰਡੇ ਹੈ ਨਹੀਂ। ਪਰ ਪਤਾ ਨਹੀਂ ਕਿਉਂ ਤੁਹਾਨੂੰ ਬਾਹਰ ਬਾਹਰ ਹੀ ਦਿੰਦਾ ਹੈ, ਉਰੇ ਵਾਲੇ ਮੁੰਡੇ ਤੁਹਾਨੂੰ ਦਿੰਦੇ ਹੀ ਨਹੀਂ ਹੈਗੇ।
ਮੈਨੂੰ ਬਾਹਰ ਨਹੀਂ ਦਿੰਦਾ, ਮੇਰੇ ਤਾਂ ਚਾਚਾ ਜੀ ਨੇ ਦੱਸ ਪਾਈ ਸੀ। ਔਰ ਵੈਸੇ ਵੀ ਨਾ ਹਲੇ ਮੇਰਾ ਮਨ ਨਹੀਂ ਹੈ ਵਿਆਹ ਕਰਾਉਣ ਦਾ।
ਅੱਛਾ, ਮਤਲਬ ਫਿਰ ਇਹ ਚੀਜ਼ ਤਾਂ ਫਿਫਟੀ ਫਿਫਟੀ ਹੋਈ ਨਾ। ਤਾਂ ਹੁਣ ਤੇਰਾ ਜੀ ਕਰਦਾ ਨਹੀਂ, ਤੇਰਾ ਚਾਚਾ ਕਹਿੰਦਾ ਤੈਨੂੰ ਬਾਹਰ ਤੋਰਨਾ ਹੈ, ਤੂੰ ਤੇਰੇ ਡੈਡੀ ਨੂੰ ਛੱਡ ਕੇ ਜਾ ਕੇ ਰਾਜੀ ਨਹੀਂ, ਫਿਰ ਤਾਂ ਹਜੇ ਵਿਆਹ ਵਾਲੀ ਨਾ ਹੀ ਹੈ, ਹਜੇ ਤਾਂ ਵਿਆਹ ਕਿੱਥੇ ਫਿਰ।
ਪਰ ਮੇਰੇ ਡੈਡੀ ਨੇ ਮੈਨੂੰ ਕਹਿਤਾ ਕਿ ਮੈਂ ਤੇਥੋਂ ਬਿਨਾਂ ਪੁੱਛੇ ਤੇਰਾ ਵਿਆਹ ਨਹੀਂ ਕਰਦਾ। ਦੇਖ, ਐਨੇ ਕੁ ਤਾਂ ਮੇਰੇ ਡੈਡੀ ਦਾ ਮੈਨੂੰ ਹੈਗਾ ਕਿ
ਅੱਛਾ, ਵੀ ਮਤਲਬ ਤੇਰਾ ਡੈਡੀ ਇਹ ਚਾਹੁੰਦਾ ਹੈ ਵੀ ਤੂੰ ਬਾਹਰ ਜਾ ਕੇ ਸੈੱਟ ਹੋ ਜਾਏ ਕੁੱਲ ਮਿਲਾ ਕੇ।
ਨਹੀਂ, ਮੇਰੇ ਡੈਡੀ ਨੇ ਕਿਹਾ ਕਿੱਥੇ ਤੇਰਾ ਦਿਲ ਕਰੂਗਾ ਨਾ, ਮੈਂ ਤੈਨੂੰ ਉੱਥੇ ਵਿਆਹ ਦੂੰਗਾ।
ਹਾਂ, ਫਿਰ ਦੱਸ ਦੇ ਤੇਰਾ ਦਿਲ ਕਿੱਥੇ ਕਰਦਾ? ਨਹੀਂ ਮੈਂ ਲੱਭ ਦਿੰਦਾ ਕੋਈ ਸੋਹਣਾ ਸੁਨੱਖਾ ਮੇਰੇ ਵਰਗਾ ਮੁੰਡਾ।
ਨਹੀਂ, ਹਾਲੇ ਮੇਰਾ ਕਿਤੇ ਦਿਲ ਨਹੀਂ ਕਰਦਾ।
ਕਦੇ ਤੇਰਾ ਦਿਲ ਕਰਦਾ ਹੈ, ਕਦੇ ਤੇਰਾ ਦਿਲ ਕਰਦਾ ਨਹੀਂ, ਕਦੇ ਤਾਂ ਜਹਾਜ਼ ਚੜ੍ਹਨਾ ਹੈ, ਕਦੇ ਤਾਂ ਚੜ੍ਹਨਾ ਨਹੀਂ, ਸਾਬ ਤੋਂ ਬਾਹਰ ਹੈ।
ਚੱਲ ਛੱਡ, ਤੂੰ ਮੇਰੀਆਂ ਗੱਲਾਂ ਛੱਡ।
ਹਾਂ, ਹੂੰ।
ਦੇਖ, ਮੈਂ ਤਾਂ ਵਿਆਹ ਕਰਾਉਣਾ ਨਹੀਂ, ਮੈਂ ਆਪਣੇ ਡੈਡੀ ਨੂੰ ਮਨਾ ਕਰਤਾ। ਪਰ ਤੂੰ ਮੈਨੂੰ ਗੱਲ ਦੱਸ, ਕੀ ਗੱਲ ਦੱਸਣੀ ਆ?
ਗੱਲ ਤਾਂ ਇਹੀ ਸੀ, ਮੈਂ ਵੀ ਇਹੀ ਕਹਿੰਦਾ ਸੀ ਵੀ ਮੈਨੂੰ ਵੀ ਆਉਂਦੇ ਨੇ ਰਿਸ਼ਤੇ, ਕੋਈ ਤੇਰੇ ਵਰਗੀ ਸੋਹਣੀ ਜੀ ਕੁੜੀ ਮਿਲ ਜੇ ਸ਼ਰੀਫ ਜੀ, ਫੇਰ ਤਾਂ ਮੈਂ ਕਰਾ ਲੂੰ ਯਾਰ। ਮੈਨੂੰ ਐ ਜੇ ਚੱਕਵੀਂ ਜੀ ਆ ਗਈ, ਸਾਰੀ ਉਮਰ ਦਾ ਪੰਗਾ ਹੋ ਜੂ।
ਲੈ, ਮੈਥੋਂ ਸੋਹਣੀਆਂ ਤਾਂ ਬਹੁਤ ਮਿਲ ਜਾਣਗੀਆਂ ਤੈਨੂੰ, ਤੇਰੇ ਘਰ ਦੇ ਲੱਭਦੇ ਹੋਣੇ ਨਾ।
ਉਹ ਫਿਰ ਤੈਥੋਂ ਸੋਹਣੀ ਆ ਹੁਣ ਤੂੰ ਤਾਂ ਨਹੀਂ ਕਰਾਉਂਦੀ ਨਾ ਮੈਂ ਤੇਰੇ ਨਾਲ ਕਰਾਵਾਂ, ਆਪਾਂ ਤਾਂ ਫਰੈਂਡਾਂ ਚੱਲ।
ਨਾਲੇ
ਉਹ ਗੱਲ ਕਰਦਾ ਵੀ ਸੋਹਣੀ ਤੇ ਸਿਆਣੀ ਤਾਂ ਹੋਵੇ ਨਾ, ਊਂ ਹੀ ਫਿਰ ਅਹ, ਮਤਲਬ ਵਿਆਹ ਕਰਾਉਣ ਦਾ ਵੀ ਉਹਦੇ ਨਾਲ ਹੀ ਫਾਇਦਾ ਜਿਹੜੀ ਸਮਝਦੀ ਹੋਵੇ। ਜੇ ਤੇਰੇ ਨਜ਼ਰਾਂ 'ਚ ਹੈਗੀ ਹੈ ਕੋਈ ਤਾਂ ਤੂੰ ਦੱਸ ਦੇ।
ਮੇਰੇ ਨਜ਼ਰਾਂ 'ਚ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਉਹ ਜਿਹੜੀ ਨਵੀਂ ਕੁੜੀ ਆਈ ਹੈ ਤੂੰ ਉਹਦੇ ਬਾਰੇ ਸੋਚ ਲਾ,
ਹੂੰ ਹੂੰ ਮਾਰਤੀ ਬਕਾਈ, ਆਹੀ ਗੱਲ ਕਰਨ ਦੀ।
ਕਿਉਂਕਿ ਤੂੰ ਉਹਦੇ ਆਲੇ ਦੁਆਲੇ ਅੱਜ ਵੀ ਘੁੰਮ ਰਿਹਾ ਸੀ।
ਉਹ ਨਹੀਂ ਘੁੰਮਦਾ ਆਲੇ ਦੁਆਲੇ ਯਾਰ, ਅਗਲੇ ਨੂੰ ਕੰਮ ਹੁੰਦਾ। ਹੁਣ ਉਹਨੇ ਮੈਨੂੰ ਕਹਿਤਾ, ਕਹਿੰਦੀ ਵੀ ਫਲਾਣਾ ਨੋਟਸ ਲਿਆ ਕੇ ਦੇ ਦਿਓ, ਮੈਂ ਫੋਟੋ ਕਾਪੀ ਕਦੋਂ ਕਢਵਾ ਕੇ ਦਿੱਤੀ, ਫਿਰ ਇਹ ਚ ਕੀ ਬੰਬ ਡਿੱਗ ਪਿਆ?
ਹਾਂ, ਉਹ ਤੈਨੂੰ ਹੀ ਕਿਉਂ ਕਹਿੰਦੀ ਆ, ਹੋਰ ਮੁੰਡੇ ਹੈ ਨਹੀਂ?
ਗਲ ਦੱਬ ਦੇ, ਗਲ ਦੱਬ ਦੇ ਭਾਈ ਅਗਲੀ ਦਾ ਵੀ ਇਹਨੂੰ ਕਿਹਾ ਨਾ ਕਰ, ਜਾਂ ਉਹਨੂੰ ਲਿਖ ਕੇ ਦੇ ਦੇ ਵੀ ਭਾਈ ਇਹਨੂੰ ਬੁਲਾਉਣਾ ਨੀ।
ਮੈਨੂੰ ਕੀ ਲੋੜ ਹੈ ਗੱਲ ਦੱਬਣ ਦੀ, ਤੇਰੀ ਫਰੈਂਡ ਆ।
ਫਿਰ ਤੂੰ ਮੱਚਦੀ ਕਿਉਂ ਆ? ਤੂੰ ਮੱਚਦੀ ਕਿਉਂ ਆ ਫਿਰ?
ਮੈਂ ਤਾਂ ਕਿਉਂ ਮੱਚਣਾ, ਮੈਂ ਤਾਂ ਐਂ ਕਹਿੰਦੀ ਸੀ ਕਿ ਕਾਲਜ ਦੇ ਵਿੱਚ ਮੁੰਡੇ ਮੁੱਕ ਗਏ, ਜਿਹੜਾ ਤੈਨੂੰ ਸਾਰੇ ਕੰਮ ਕਹਿੰਦੀ ਆ ਉਹ।
ਚੱਲ ਮਕਾਈ ਨਾ ਮਾਰ, ਚੱਲ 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 ਚੱਲ।
ਹੁਣ ਕਿਉਂ ਐਂ ਕਰਦਾ?
ਹੋਰ ਕੀ ਹਾਲ ਚਾਲ ਹੈ ਬਾਈ?
ਵਧੀਆ ਦਰਸ਼ਨਾ, ਤੂੰ ਸੁਣਾ, ਕਿੱਧਰ ਮਾਰਿਆ ਗੇੜਾ ਅੱਜ?
ਉਹ ਮੈਂ ਤਾਂ ਨਾ ਬੜੇ ਦਿਨਾਂ ਦਾ ਬਾਈ ਤੇਰੇ ਨਾਲ ਗੱਲ ਕਰਨ ਨੂੰ ਫਿਰਦਾ ਸੀ, ਮੈਂ ਕਿਹਾ ਬਾਈ ਨੂੰ ਮਿਲਦੇ ਆ ਮਿਲਦੇ ਆ, ਬਸ ਆ ਠੰਡ ਜੀ ਕਰਕੇ ਕਦੇ ਇੱਧਰ ਨੂੰ ਲੰਘ ਗਈ, ਕਦੇ ਇੱਧਰ ਨੂੰ ਲੱਗ ਗਈ, ਸੈਟਿੰਗ ਨਹੀਂ ਬੈਠੀ ਆਪਣੀ ਤਾਂ।
ਸੁੱਖ ਵੀ ਐ?
ਲੈ ਸੁੱਖੀ ਹੈ ਬਾਈ, ਹੋਰ ਭਰਾਵਾਂ ਨੂੰ ਕੀ ਸੁੱਖ ਨਾਲ ਹੀ ਮਿਲਦੇ ਹੁੰਦੇ ਨੇ।
ਹਾਂ,
ਉਹ ਮੈਂ ਤਾਂ ਐਂ ਕਹਿੰਦਾ ਸੀ ਵੀ ਉਹ ਆਪਣੀ ਕੁੜੀ ਦੀ ਪੜ੍ਹਾਈ ਪੂਰੀ ਹੋ ਗਈ?
ਮੇਰੇ ਵਾਲੀ ਕੁੜੀ ਦੀ?
ਹਾਂ ਹਾਂ ਬਾਈ।
ਉਹਦੇ ਬਸ ਆ ਮੂਰਲੇ ਮਹੀਨੇ ਚ ਪੇਪਰ ਨੇ, ਉਦੋਂ ਬਾਅਦ ਫ੍ਰੀ ਹੈ ਉਹ। ਜੇ ਅੱਗੇ ਕੁਛ ਉਹਨੇ ਕਰਨਾ ਹੋਇਆ ਕੋਰਸ ਕੂਰਸ ਕਾਸੇ ਦਾ ਕਰ ਲੂਗੀ। ਉਹ ਤਾਂ ਕਹਿੰਦੀ ਤੇ ਕਹਿੰਦੀ ਡੈਡੀ ਕਹਿੰਦੀ ਬਸ ਆ ਮੂਰਲੇ ਮਹੀਨੇ ਪੇਪਰ ਨੇ, ਉਦੋਂ ਬਾਅਦ ਮੈਂ ਫ੍ਰੀ ਐ।
ਉਹ ਬਾਈ ਮੈਂ ਤਾਂ ਐਂ ਕਹਿੰਦਾ ਸੀ, ਆਪਣੇ ਨਾ ਇੱਕ ਜਾਣਕਾਰ ਨੇ, ਉਹ ਯੂਕੇ ਤੋਂ ਆਏ ਹੋਏ ਨੇ ਤੇ ਉਹਨਾਂ ਦਾ ਮੁੰਡਾ ਹੈਗਾ, ਬਹੁਤ ਵਧੀਆ ਪੜ੍ਹਿਆ ਲਿਖਿਆ ਹੈਗਾ, ਚੰਗਾ ਕਾਰੋਬਾਰ ਸੈੱਟ ਹੈ ਉਹਨਾਂ ਦਾ।
ਹੂੰ ਹਾਂ,
ਮੈਂ ਕਹਿੰਦਾ ਸੀ ਵੀ ਚੱਲ ਆਪਣੀ ਸਿਮਰਨ ਨੂੰ ਰਿਸ਼ਤਾ ਕਰਾ ਦਿੰਦੇ।
ਬਾਹਰੋਂ ਆਏ ਹੋਏ ਨੇ ਯਾਰ, ਉਹ ਦਰਸ਼ਨ ਕਿਹੀਆਂ ਜਿਹੀਆਂ ਗੱਲਾਂ ਕਰਦਾ ਹੈ। ਉਹ ਮੈਂ ਐ ਮਾਤੜ ਬੰਦਾ, ਮੈਂ ਬਾਹਰਲੇ ਨਾਲ ਕਿੱਥੇ ਮੱਥਾ ਲਾ ਲੂੰਗਾ।
ਉਹ ਨਾ ਨਾ ਬਾਈ, ਐਂ ਤਾਂ ਮੈਂ ਆਪਣੇ ਪਰਿਵਾਰ ਬਾਰੇ ਸਾਰਾ ਕੁਝ ਜਾਣਦਾ ਹੀ ਆ ਬਾਈ। ਜਿੱਦਾਂ ਦੀ ਕੁੜੀ ਉਹ ਭਾਲਦੇ ਨੇ ਨਾ, ਉਦਾਂ ਦੀ ਕੁੜੀ ਆਪਣੀ ਸਿਮਰਨ ਹੈਗੀ ਐ।
ਹੂੰ।
ਬਾਕੀ ਜਿਹੜੀ ਤੂੰ ਖਰਚੇ ਪੱਤੇ ਦੀ ਗੱਲ ਤੋਂ ਟੈਨਸ਼ਨ ਲੈਣਾ ਵੀ ਮੈਂ ਕੀ ਕਰੂੰਗਾ, ਉਹ ਤਾਂ ਸਾਰਾ ਆਪ ਹੀ ਕਰਨਗੇ ਬਾਈ ਉਹ।
ਅੱਛਾ, ਫਿਰ ਆਏ ਆ ਦਰਸ਼ਨਾ, ਦੇਖ ਹੁਣ ਪਹਿਲਾਂ ਵਾਲਾ ਟਾਈਮ ਤਾਂ ਰਿਹਾ ਨਹੀਂ ਵੀ ਮਾਂ ਬਾਪ ਰਿਸ਼ਤਾ ਪੱਕਾ ਕਰ ਲਾਂਦੇ, ਜਵਾਕ ਉੱਥੀ ਕਰਾ ਲਾਂਦੇ ਤੀ। ਹੁਣ ਮਾੜਾ ਜਿਹਾ ਕੁੜੀ ਨੂੰ ਤਾਂ ਪੁੱਛਣਾ ਹੀ ਪਊਗਾ ਹੈਂ। ਜੇ ਤਾਂ ਉਹਦੀ ਮਾਂ ਹੁੰਦੀ ਫੇਰ ਗੱਲ ਵੱਖਰੀ ਤੀ। ਹੁਣ ਫਿਰ ਮੈਂ ਤਾਂ ਆ ਜਾਣ ਦੇ ਉਹਨੂੰ ਪੜ੍ਹ ਕੇ ਮੈਂ ਕਰ ਲੂੰ ਗੱਲ ਵੀ ਭਾਈ ਤੇਰੇ ਚਾਚਾ ਮਿਲਿਆ ਤੀ ਦਰਸ਼ਨ, ਤੇਰੇ ਰਿਸ਼ਤੇ ਦੀ ਦੱਸ ਪਾਉਂਦਾ ਹੈ।
ਉਹ ਤਾਂ ਤੇਰੀ ਗੱਲ ਸਹੀ ਹੈ ਬਾਈ, ਤੂੰ ਕਹਿੰਦਾ ਵੀ ਉਹਦੀ ਮਾਂ ਹੁੰਦੀ ਬਾਈ, ਉਸੇ ਗੱਲ ਕਰਕੇ ਤਾਂ ਮੈਂ ਜ਼ਿਆਦਾ ਜ਼ੋਰ ਪਾਈ ਜਾਂਦਾ ਤੈਨੂੰ ਵੀ ਚੱਲ ਉਰੇ ਤਾਂ ਇਹਨੇ ਜਿਵੇਂ ਦਾ ਟਾਈਮ ਕੱਢਿਆ ਕੱਢਿਆ, ਪਰਿਵਾਰ ਬਾਹਲਾ ਵਧੀਆ, ਮੈਂ ਕਹਿੰਦਾ ਕੁੜੀ ਰਾਜ ਕਰੂਗੀ, ਜ਼ਿੰਦਗੀ ਬਣ ਜੂ।
ਫਿਰ ਇੱਕ ਗੱਲ ਗਾਹਾਂ ਦਰਸ਼ਨਾ ਇਹ ਸੋਚ, ਚੱਲ ਹੁਣ ਤਾਂ ਅਸੀਂ ਪਿਓ ਧੀ ਹੈਗੇ ਆ ਦੋਨੇ, ਹੁਣ ਤੂੰ ਬਾਹਰ ਦੀ ਦੱਸ ਪਾਉਣਾ ਵੀ ਬਾਹਰੋਂ ਆਏ ਹੋਏ ਨੇ, ਫਿਰ ਉਹ ਤੈਨੂੰ ਬਾਹਰ ਲੈ ਕੇ ਜਾਣਗੇ ਯਾਰ, ਮੇਰਾ ਉਰੇ ਇਕੱਲੇ ਦਾ ਕੀ ਬੱਟੀ ਦਾ।
ਉਹ ਤਾਂ ਤੇਰੀ ਗੱਲ ਠੀਕ ਹੈ ਵੱਡੇ ਬਾਈ, ਪਰ ਜਿਵੇਂ ਇੰਝ ਨਹੀਂ ਕਹਿੰਦੇ ਹੁੰਦੇ ਵੀ ਜਵਾਕਾਂ ਦੀ ਖੁਸ਼ੀ 'ਚ ਸਾਰਾ ਕੁਝ ਹੁੰਦਾ ਹੈਗਾ। ਮੈਂ ਤਾਂ ਇਹ ਕਹਿੰਦਾ ਵੀ ਉਹਦਾ ਕੈਰੀਅਰ ਸੈੱਟ ਹੋ ਜਾਊਗਾ।
ਉਹ ਤਾਂ ਦਰਸ਼ਨਾ ਤੇਰੀ ਗੱਲ ਠੀਕ ਹੈ ਬਾਈ, ਜਵਾਕਾਂ ਦੀ ਉਹ ਖੁਸ਼ੀ ਬੰਦ ਮਾਰੇ ਫਿਰਦੇ ਆਪਾਂ। ਪਰ ਮੈਂ ਇਹ ਕਹਿਣਾ ਯਾਰ, ਜੇ ਕੋਈ ਉਰੇ ਕੋਈ ਵਧੀਆ ਪਰਿਵਾਰ ਉਰੇ ਲੋਕਲ ਮਿਲਦਾ ਹੈ, ਚਾਰ ਦਿਨ ਮੇਰੇ ਕੋਲੇ ਰਹਿ ਜਾ ਕਰੂ ਕੁੜੀ, ਚਾਰ ਦਿਨ ਆਪਦੇ ਸਹੁਰੇ ਲਾਇਆ ਕਰੂ, ਨਾਲੇ ਮੇਰਾ ਟਾਈਮ ਪਾਸ ਹੋਈ ਜਾਊਗਾ। ਹੁਣ ਜੇ ਇਹ ਬਾਹਰ ਚਲੀ ਗਈ ਚੰਦਰੀ, ਤੈਨੂੰ ਪਤਾ ਹੈ ਔਖਾ ਹੀ ਹੈ ਮਗਰੋਂ, ਮੇਰੀ ਰੋਟੀ ਪਾਣੀ ਦਾ ਔਖਾ ਹੋ ਜਾਊਗਾ ਹੋਰ ਤਾਂ।
ਚੱਲ ਐਵੇਂ ਜੇ ਤੂੰ ਐਂ ਕਹਿੰਦਾ ਬਾਈ, ਮੈਂ ਤਾਂ ਉਰੇ ਵੀ ਦੇਖ ਲੂੰ ਕੋਈ ਨਾ ਕੋਈ। ਮੈਨੂੰ ਤਾਂ ਐ ਸੀ ਵੀ ਚੱਲ ਤੈਨੂੰ ਪਤਾ ਅੱਜ ਕੱਲ ਤਾਂ ਲੋਕ ਲੱਭਦੇ ਫਿਰਦੇ ਨੇ ਵੀ ਸਾਨੂੰ ਕੋਈ ਬਾਹਰਲਾ ਰਿਸ਼ਤਾ ਲੱਭ ਜੇ। ਬਾਕੀ ਫਿਰ ਵੀ ਤੂੰ ਕੁੜੀ ਨਾਲ ਸਲਾਹ ਕਰਕੇ ਦੇਖ ਲਈ ਇੱਕ ਵਾਰੀ।
ਨਹੀਂ, ਸਲਾਹ ਤਾਂ ਮੈਂ ਕਰ ਲੂੰਗਾ, ਪਰ ਮੈਨੂੰ ਪਤਾ ਹੈ ਉਹਨੇ ਚੰਦਰੀ ਨੇ ਮੰਨਣੀ ਨਹੀਂ। ਚੱਲ ਕੋਈ ਨਾ, ਕਰ ਲੂੰਗਾ ਗੱਲ, ਸ਼ਾਬਾਸ਼ ਏ ਤੇਰੇ।
ਹਾਂ, ਤੂੰ ਐ ਕਹਿੰਦਾ ਬਾਈ ਚੰਦਰੀ ਨੇ ਮੰਨਣਾ ਨਹੀਂ, ਅੱਜ ਕੱਲ੍ਹ ਵਾਲੇ ਜਵਾਕ ਜੇ ਤਾਂ ਐਂ ਕਹਿੰਦੇ ਨੇ ਸਾਨੂੰ ਕਿਸੇ ਤਰੀਕੇ ਬਾਹਰ ਭੇਜ ਦਿਓ, ਅਸੀਂ ਬਸ ਜਹਾਜ਼ ਦੀ ਤਾਕੀ ਨੂੰ ਸਾਡਾ ਹੱਥ ਪੈ ਜੇ ਕੇਰਾਂ। ਤੂੰ ਪਤਾ ਨਹੀਂ ਕਿਵੇਂ ਦੀਆਂ ਗੱਲਾਂ ਕਰੀ ਜਾਂਦਾ ਬਾਈ।
ਓਹੋ, ਆਪੋ ਆਪਦੇ ਧੀ ਪੁੱਤ ਦਾ ਦਰਸ਼ਨ ਸਿਆ ਹਰੇਕ ਨੂੰ ਪਤਾ ਹੁੰਦਾ ਹੈ। ਇਹ ਤਾਂ ਚੰਦਰੀ ਮੇਰਾ ਫਿਕਰ ਕਰਦੀ ਹੈ, ਇਹ ਤਾਂ ਤੜਕੀ ਵੀ ਜਾਣ ਲੱਗੀ ਜਦੋਂ ਪੜਨ ਜਾਂਦੀ ਹੈ, ਡੈਡੀ ਰੋਟੀ ਖਾ ਲਈ, ਦਵਾਈ ਲੈ ਲਈ, ਆਉਣ ਸਾਰ ਪੁੱਛੂਗੀ ਡੈਡੀ ਤਾਂ ਰੋਟੀ ਖਾ ਲਈ ਤੀ, ਦਵਾਈ ਲੈ ਲਈ ਤੀ, ਹੈਂ। ਇੰਨਾ ਫਿਕਰ ਕਰਦੀ ਹੈ ਤਾਂ ਮੈਨੂੰ ਛੱਡ ਕੇ ਦੋ ਘੰਟੇ ਨਹੀਂ ਪਰਾਂ ਜਾਂਦੀ, ਬਾਹਰ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ। ਚੱਲ ਫੇਰ ਵੀ ਕੋਈ ਨਾ ਮੈਂ ਪੁੱਛੂੰਗਾ। ਹੈਂ,
ਹਾਂ ਚੱਲ ਕੋਈ ਨਹੀਂ, ਕਰ ਲਈ ਸਲਾਹ ਬਾਈ ਫਿਰ। ਚੰਗਾ ਫਿਰ ਚੱਲਦਾ ਮੈਂ ਤਾਂ।
ਚੰਗਾ। ਲੈ ਕੱਲ੍ਹ ਦੀਆਂ ਗੱਲਾਂ ਨੇ, ਨਿਆਣੀ ਹੁੰਦੀ ਤੀ, ਅੱਜ ਰਿਸ਼ਤੇ ਵੀ ਆਉਣ ਲੱਗ ਗਏ। ਟਾਈਮ ਟੱਪਦੇ ਨੂੰ ਪਤਾ ਲੱਗਦਾ।
ਹੋਰ ਬਾਪੂ?
ਆ ਗਿਆ ਮੇਰਾ ਪੁੱਤ?
ਹਾਂਜੀ, ਆ ਗਈ। ਚਾਹ ਪੀਂਦੇ?
ਹੋਰ।
ਰੋਟੀ ਖਾ ਲਈ ਸੀ ਬਾਪੂ ਜੀ?
ਰੋਟੀ ਖਾ ਲਈ ਤੀ ਪੁੱਤ, ਦਵਾਈ ਵੀ ਲੈ ਲਈ ਸੀ।
ਚਲੋ ਸ਼ੁਕਰ ਅੱਜ ਤੁਸੀਂ ਰੋਟੀ ਤਾਂ ਖਾਧੀ। ਹੋਰ ਡੈਡੀ?
ਠੀਕ ਹੈ ਬੇਟੇ, ਤੂੰ ਦੱਸ ਤੇਰੀ ਪੜ੍ਹਾਈ ਕਿਵੇਂ ਚੱਲਦੀ ਹੈ?
ਵਧੀਆ ਹੋ ਗਿਆ ਡੈਡੀ, ਪੇਪਰ ਨੇ ਹੁਣ ਤਾਂ ਮੇਰੇ। ਅੱਜ ਨੋਟਸ ਤਾਂ ਹੀ ਨੋਟਸ ਲਿਆਈ ਮੈਂ ਘਰੇ ਅੱਧੇ ਤਾਂ।
ਇਹ ਪੇਪਰਾਂ ਤੋਂ ਬਾਅਦ ਫ੍ਰੀ ਹੈ ਤੂੰ?
ਹਾਂਜੀ ਡੈਡੀ, ਪੇਪਰਾਂ ਤੋਂ ਬਾਅਦ ਤਾਂ ਫ੍ਰੀ ਹਾਂ ਮੈਂ ਦਸ ਪੰਦਰਾਂ ਦਿਨ। ਇਹ ਤੋਂ ਬਾਅਦ ਫਿਰ ਅੱਗੇ ਥੋੜ੍ਹੀ ਜਿਹੀ ਪੜ੍ਹਾਈ ਆ ਬਸ।
ਪੁੱਤ, ਮੈਂ ਤਾਂ ਐਂ ਕਹਿੰਦਾ ਸੀ, ਮੈਨੂੰ ਅੱਜ ਨਾ ਤੇਰਾ ਚਾਚਾ ਮਿਲਿਆ ਸੀ ਦਰਸ਼ਨ।
ਅੱਛਾ ਡੈਡੀ, ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ ਪੁੱਤ, ਦੇਖ ਤੂੰ ਵੀ ਹੁਣ ਸਿਆਣੀ ਹੈ, ਤੇਰੇ ਰਿਸ਼ਤੇ ਬਾਰੇ ਗੱਲ ਕਰਦਾ ਸੀ। ਬਹੁਤ ਸੋਹਣਾ ਪਰਿਵਾਰ ਮਿਲਿਆ ਆਪਾਂ ਨੂੰ, ਬਾਹਰੋਂ ਆਏ ਹੋਏ ਨੇ ਉਹ।
ਬਾਪੂ ਜੀ, ਤੁਹਾਨੂੰ ਵੀ ਪਤਾ ਨਾ ਬਾਹਰ ਦਾ ਮੁੰਡਾ ਮੇਰੇ ਕਿੱਥੇ ਲੋਟ ਆਊਗਾ। ਨਾਲੇ ਤੁਸੀਂ ਇਕੱਲੇ ਹੋ, ਜੇ ਮੈਂ ਬਾਹਰ ਭੱਗ ਗਈ ਤੁਹਾਡੀ ਦੇਖਭਾਲ ਕੌਣ ਕਰੂਗਾ?
ਓਹੋ ਬੇਟੇ, ਦੇਖ ਮੈਨੂੰ ਤਾਂ ਐਂ ਵੀ ਤੇਰੀ ਜ਼ਿੰਦਗੀ ਬਣ ਜੇ ਪੁੱਤ। ਅੱਜ ਕੱਲ੍ਹ ਬਾਹਰਦਿਆਂ ਨੂੰ ਤਾਂ ਲੋਕ ਤਰਸਦੇ ਫਿਰਦੇ ਨੇ। ਬਹੁਤ ਸੋਹਣਾ ਪਰਿਵਾਰ ਹੈ, ਨਰਮ ਹੈ, ਵਧੀਆ, ਸਾਰਾ ਖਰਚਾ ਵੀ ਉਹ ਕਰਨਗੇ।
ਡੈਡੀ, ਜ਼ਿੰਦਗੀ ਦੀ ਗੱਲ ਨਹੀਂ ਆ, ਪਰ ਤੂੰ ਇੱਥੇ ਇਕੱਲਾ ਰਹਿ ਜਾਏਗਾ। ਤੂੰ ਮੈਨੂੰ ਆਪ ਦੱਸ, ਜੇ ਮਾਂ ਹੁੰਦੀ ਫਿਰ ਤਾਂ ਮੈਂ ਬਾਹਰ ਦੇ ਮੁੰਡੇ ਨਾਲ ਸੋਚ ਵੀ ਲੈਂਦੀ। ਭਾਵੇਂ ਦੀ ਨਾ ਮੈਨੂੰ ਇੱਥੇ ਗਰੀਬ ਮਿਲ ਜੇ, ਮੈਂ ਤਾਂ ਵੀ ਵਿਆਹ ਕਰਵਾਉਣ ਵਾਸਤੇ ਤਿਆਰ ਆ, ਪਰ ਮੈਂ ਤੈਨੂੰ ਇਕੱਲੇ ਛੱਡ ਕੇ ਨਹੀਂ ਜਾ ਸਕਦੀ।
ਉਹ ਮੇਰੇ ਬੱਚੇ, ਮੈਂ ਤਾਂ ਤੇਰੀ ਜ਼ਿੰਦਗੀ ਦਾ ਮਾਰਾ ਕਹਿੰਦਾ ਸੀ ਪੁੱਤ। ਚੱਲ ਜਿਵੇਂ ਤੇਰੀ ਮਰਜ਼ੀ ਹੈ, ਮਨ ਨਾ ਖਰਾਬ ਕਰ, ਕੁਛ ਨਹੀਂ ਹੁੰਦਾ, ਤੇਰੀ ਰਾਏ ਤੋਂ ਬਿਨਾਂ ਨਹੀਂ ਕੁਝ ਹੁੰਦਾ। ਤੇਰੀ ਸਲਾਹ ਨਾਲ ਹੀ ਤੇਰਾ ਵਿਆਹ ਕਰੂੰਗਾ ਮੇਰੀ ਧੀ।
ਡੈਡੀ, ਪਰ ਚਾਚਾ ਜੀ ਨੂੰ ਵੀ ਸੋਚਣਾ ਚਾਹੀਦਾ ਨਾ ਕਿ ਮੇਰੇ ਸਿਰ ਤੇ ਕਿਹੜਾ ਮਾਂ ਹੈ।
ਓਹੋ ਪੁੱਤ, ਉਹਨੇ ਤਾਂ ਚੱਲ ਸੁਭਾਅ ਕੇ ਗੱਲ ਕਰ ਲਈ। ਮੈਂ ਉਹਨੂੰ ਪਹਿਲਾਂ ਕਿਹਾ ਹੋਇਆ ਸੀ ਵੀ ਆਪਣੀ ਸਿਮਰਨ ਵਾਸਤੇ ਕੋਈ ਪਰਿਵਾਰ ਮਿਲਦਾ, ਕੋਈ ਵਧੀਆ ਘਰ-ਬਾਰ ਮਿਲਦਾ ਦੱਸੀ ਮੈਨੂੰ। ਉਹਨੇ ਤਾਂ ਤਾਂ ਗੱਲ ਕਰ ਲਈ ਪੁੱਤ, ਆਪਾਂ ਕਿਹੜਾ ਤੇਰਾ ਰਿਸ਼ਤਾ ਕਰਤਾ। ਮੈਂ ਤਾਂ ਉਹਨੂੰ, ਤੇਰੇ ਚਾਚੇ ਨੂੰ ਵੀ ਇਹੀ ਗੱਲ ਕਹੀ ਸੀ ਵੀ ਮੈਂ ਬੇਟੀ ਨਾਲ ਸਲਾਹ ਕਰਕੇ ਦੱਸੂਗਾ। ਕੋਈ ਨਾ ਪੁੱਤ, ਤੂੰ ਮਨ ਨਾ ਖਰਾਬ ਕਰ, ਖਾ ਲੈ ਰੋਟੀ ਪਾਣੀ ਜਾ।
ਕੋਈ ਗੱਲ ਨਹੀਂ ਡੈਡੀ, ਪਰ ਜੇ ਤੁਸੀਂ ਵਿਆਹ ਦੇ ਬਾਰੇ ਸੋਚ ਹੀ ਲਿਆ ਨਾ, ਤੁਸੀਂ ਇੱਥੇ ਮੁੰਡਾ ਲੱਭ ਲਓ, ਭਾਵੇਂ ਤਕੜਾ ਲੱਭ ਲਓ, ਭਾਵੇਂ ਗਰੀਬ ਲੱਭ ਲਓ, ਮੈਨੂੰ ਕੋਈ ਟੈਨਸ਼ਨ ਨਹੀਂ ਆ। ਪਰ ਮੁੰਡਾ ਇਹੋ ਜਿਹਾ ਲੱਭਿਓ ਜਿਹੜਾ ਤੁਹਾਨੂੰ ਵੀ ਸੰਭਾਲ ਪਾਵੇ, ਕਿਉਂਕਿ ਅੱਗੇ ਤੇ- ਤੇਰੀ ਵੀ ਉਮਰ ਹੁੰਦੀ ਜਾ ਰਹੀ ਆ।
ਕੋਈ ਨਾ ਬੇਟੇ, ਮੈਂ ਸੋਚੂੰਗਾ, ਮੈਂ ਕਰੂੰਗਾ ਗੱਲ ਦਰਸ਼ਨ ਨਾਲ।
ਹਾਂਜੀ ਡੈਡੀ।
ਖਾ ਲੈ ਰੋਟੀ ਪਾਣੀ ਤੂੰ।
ਹਾਂਜੀ।
ਬਾਪੂ ਨੇ ਵੀ ਐਂ ਕਿਵੇਂ ਸੋਚ ਲਿਆ ਕਿ ਮੇਰਾ ਵਿਆਹ ਕਰ ਦੇਣਗੇ, ਉਹ ਵੀ ਅਣਜਾਣ ਮੁੰਡੇ ਨਾਲ, ਤੇ ਬਾਹਰ ਤਾਂ ਮੈਂ ਜਾਣਾ ਹੀ ਨਹੀਂ। ਬਾਪੂ ਪਤਾ ਨਹੀਂ ਕਿਉਂ ਨਹੀਂ ਸਮਝਦਾ ਕਿ ਮੈਂ ਇਹਨੂੰ ਕਿੰਨਾ ਪਿਆਰ ਕਰਦੀ ਹਾਂ, ਮੈਂ ਕਿਵੇਂ ਬਾਹਰ ਚਲ ਜਾ। ਪਰ ਮੈਂ ਤਾਂ ਵਿਆਹ ਉਹਦੇ ਨਾਲ ਹੀ ਕਰਾਉਣਾ ਜਿਹਨੂੰ ਮੈਂ ਦੇਖਿਆ ਹੋਵੇ, ਵਰਤੀ ਹੋਵਾਂ ਉਹਦੇ ਨਾਲ। ਪਰ ਇੱਕ ਗੱਲ ਆ, ਬਿੱਲਿਆ ਬਿੱਲਾ ਮੰਨਿਆ ਮੇਰਾ ਫਰੈਂਡ ਆ, ਮੇਰੀ ਕੇਅਰ ਵੀ ਕਿੰਨੀ ਕਰਦਾ, ਪਰ ਉਹਨੇ ਹਜੇ ਤੱਕ ਮੈਨੂੰ ਕਦੇ ਕਿਹਾ ਨਹੀਂ। ਸਭ ਤੋਂ ਵੱਡੀ ਇਹ ਗੱਲ ਆ। ਚਲੋ ਹੁਣ ਤਾਂ ਬਾਪੂ ਸਮਝ ਗਿਆ, ਪਰ ਅੱਗੇ ਦੇਖਦੇ ਹਾਂ ਕੀ ਕਹਿੰਦੇ ਆ।
ਕੁੜੇ ਪੁੱਤ, ਆ ਠੰਡ ਚੋਂ ਹੀ ਠਰੂ ਠਰੂ ਕਰਦੀ ਤੁਰੀ ਜਾਨੀ ਐ, ਕੁਛ ਸਿੱਖੀ ਵੀ ਐ ਕਿ ਨਾ?
ਹਾਂ ਉਹ ਮੰਮੀ ਸਿੱਖ ਗਈ, ਸਿੰਪਲ ਸੂਟ ਤਾਂ ਮੈਨੂੰ ਬਣਾਉਣੇ ਆ ਗਏ ਆ, ਲਾਉਣ ਵਾਲੇ ਰਹਿ ਗਏ, ਹੌਲੀ ਹੌਲੀ ਲਾਉਣ ਵਾਲੇ ਵੀ ਸਿੱਖ ਜੂੰਗੀ।
ਚੱਲ ਹੋਰ ਪੁੱਤ ਧਿਆਨ ਦਿਆ ਕਰ, ਧਿਆਨ ਨਾਲ ਸਿੱਖਿਆ ਕਰ ਮੈਡਮ ਤੋਂ ਤੂੰ।
ਬਸ ਹੁਣ ਤੁਸੀਂ ਮੈਨੂੰ ਨਾ ਮੋਟਰ ਵਾਲੀ ਮਸ਼ੀਨ ਲਿਆ ਦਿਓ।
ਕੋਈ ਨਾ ਮਸ਼ੀਨ ਤਾਂ ਲਿਆ ਦਿਆਂਗੇ ਮੋਟਰ ਵਾਲੀ, ਪਹਿਲਾਂ ਪੁੱਤ ਸਿੱਖ ਲੈ ਸਮਾਰ ਕੇ ਐਂ ਆ, ਫਿਰ ਹੁਣ ਜਦੋਂ ਘਰੇ ਸਿਉਣ ਲੱਗ ਗਈ ਮੈਨੂੰ ਵੀ ਪਤਾ ਲੱਗ ਜੂ ਵੀ ਹਾਂ ਸਿਉਣ ਜਾਣਦੀ ਐ।
ਕੋਈ ਨਾ, ਫਿਰ ਮੈਂ ਤੇਰੇ ਸੋਹਣੇ ਸੋਹਣੇ ਸੂਟ ਸਿਉਂ ਕੇ ਪਾਇਆ ਕਰੂੰ।
ਚੰਗਾ ਫੇਰ ਫੇਰ ਕਿਉਂ ਸਮਾਈ ਦੇਵਾਂਗੇ, ਫਿਰ ਤਾਂ ਤੂੰ ਹੀ ਸਿਉਇਆ ਕਰੇਂਗੀ।
ਹਾਂ ਹਾਂ।
ਚੱਲ ਚੰਗਾ ਮੇਰੀ ਧੀ, ਲੱਗ ਜਾ।
ਲੈ ਵੀਰਾ ਵੀ ਆ ਗਿਆ।
ਆ ਗਿਆ ਬੇ, ਆ ਜਾ ਬੇ ਪੁੱਤ, ਬੇ ਅੱਜ ਤਾਂ ਠੰਡ ਬਾਹਲੀ ਆ ਬੇ।
ਓ ਹੋ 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 ਹੋ, ਬਾਲੀ ਠੰਡ ਹੈ ਮਾਂ।
ਹੋਰ
ਇਹਨੂੰ ਕਿੱਥੇ ਲੱਗਦੀ ਆ ਠੰਡ ਮੰਮੀ, ਟੋਪੀ ਹੈ ਨੀ ਇਹਦੇ ਸਿਰ ਤੇ।
ਐ ਲੱਗਦੀ ਹੈ ਨਾ ਟੋਪੀ ਲੈ ਕੇ ਕਾਲਜ ਕਾਉਣੀ ਨਾ, ਤੈਨੂੰ ਬੜਾ ਪਤਾ। ਮੂੰਹ ਦੇਖਿਆ ਕਾਲਜ ਦਾ?
ਬੇ ਪੁੱਤ, ਆ ਰਾਹ ਚ ਆਉਂਦਾ ਜਾਂਦਾ ਤਾਂ ਸਿਰ ਤੇ ਲਵੇਟ ਲਿਆ ਕਰ ਕੁਛ ਛੇਕੜ ਪਰਨਾ, ਕੋਈ ਮਾਫਲਰ।
ਉਹ ਜਦੋਂ ਗਿਆ ਤੀ ਮੈਂ ਉਦੋਂ ਹੈਗੀ ਤੀ ਹਲਕੀ ਫੁਲਕੀ ਧੁੱਪ ਜੀ, ਹੁਣ ਜ਼ਿਆਦੇ ਹੋ ਗਈ ਠੰਡ।
ਕਾਹਨੂੰ ਸਿਰ ਟਕੇ।
ਕਾਹਨੂੰ ਲਪੇਟ ਲੈ ਮਾਂ, ਨਾਲੇ ਕਾਲਜ ਦੀ ਗੱਲ ਨਾ ਕਰ, ਜਿੰਨਾ ਕੁ ਤੂੰ ਕਾਲਜ 'ਚ ਪੜ੍ਹ ਕੇ ਆਉਣਾ ਓਨਾ ਕੁ ਤਾਂ ਮੈਂ ਘਰੇ ਬੈਠੀ ਪੜ੍ਹੀ ਜਾਂਦੀ ਆ।
ਚੰਗਾ ਚੰਗਾ, ਮੈਂ ਬਾਹਰੋਂ ਆਇਆ, ਕੋਈ ਚਾਹ ਪਾਣੀ ਕੋਈ ਰੋਟੀ ਟੁੱਕ ਤਾਂ ਪੁੱਛ ਲਾ, ਆਉਂਦੇ ਹੋਏ ਲੱਗ ਗਈ।
ਚਾਹ ਪਾਣੀ ਨੂੰ ਦੱਸ, ਉੱਥੇ ਤੂੰ ਕੰਮ ਕਰਕੇ ਆਇਆ, ਗੇੜੇ ਦੇ ਕੇ ਮੁੜਿਆ ਆ।
ਹੋਰ ਹੋਰ ਗੇੜੇ ਦੇ ਕੇ ਮੁੜਿਆ। ਹੋਰ
ਚੱਲ ਕੋਈ ਨੀ। ਦੱਸ ਪੁੱਤ, ਚਾਹ ਪੀਵੇਂਗਾ ਕਿ ਦੁੱਧ ਪੀਣਾ ਹੈਗਾ ਕਿ ਰੋਟੀ ਖਾਣੀ ਐ?
ਪੁੱਛ ਲੈ ਪੁੱਛ ਲੈ ਮਾਂ, ਪੁੱਛ ਲੈ।
ਹਾਂ ਆ ਮਚੇਮਾ ਹੁੰਦਾ ਹੈ, ਮਚੇਮਾ ਹੁੰਦਾ ਹੈ। ਹੋਰ ਹੁਣ ਤੂੰ ਤਾਂ ਨਹੀਂ ਪੀਂਦੀ, ਤੂੰ ਤਾਂ ਤਹਾਂ ਤੋਂ ਆਉਂਦੀ ਹੈ ਐਨਰਜੀ ਤੇਰੇ ਚ ਪ੍ਰਮਾਤਮਾ ਵੱਲੋਂ, ਤੂੰ ਤਾਂ ਪੀਂਦੀ ਖਾਂਦੀ ਨਹੀਂ ਕੁਛ।
ਮੈਂ ਆਪਦਾ ਆਪ ਚੱਕ ਕੇ ਖਾਣੀ ਪੀਣੀ ਹੈ, ਠੀਕ ਹੈ? ਤੇਰੇ ਵਾਂਗੂ ਬੈੱਡ ਤੇ ਬੈਠੀ ਨਹੀਂ ਭਾਲਦੀ।
ਚੱਲ
ਫਿਰ ਹੈਗੀ ਹੈ ਮੇਰੀ ਮਾਂ ਤੇਥੋਂ ਮੰਗੀ ਹੈ, ਮੇਰੀ ਮਾਂ ਤੋਂ ਮੰਗੀ ਹੈ, ਗੱਲ ਖਤਮ।
ਮੈਂ ਤਾਂ ਮੰਗੀ ਵੀ ਨਾ ਕਦੇ।
ਆਹੋ ਚੱਲ ਮੈਂ ਲਿਆ ਰੋਟੀ, ਮੱਖਣੀ ਵੱਧ ਪਾ ਦੀ ਨਾ।
ਪੁੱਤ ਚੰਗਾ ਕੁੜੇ ਪੁੱਤ, ਉਹ ਮੁੰਡਾ ਨਹੀਂ ਚੱਕ ਕੇ ਖਾ ਸਕਦਾ, ਨਾ ਉਹਨੂੰ ਆਦਤ ਆ ਚੱਕ ਕੇ ਖਾਣ ਦੀ।
ਕਿਉਂ ਨਹੀਂ ਚੱਕ ਕੇ ਖਾ ਸਕਦਾ ਮਾਂ? ਉਹੀ ਚਮਲਾ ਰੱਖਿਆ ਤੈਂ ਹੀ ਚਮਲਾਇਆ। ਹੁਣ ਦੇਖ ਲੈ ਜਾਣ ਜਾਣ ਕੇ ਖਜਾ ਕੇ ਗਿਆਗਾ, ਮੈਂ ਵੀ ਮੱਖਣੀ ਵੱਧ ਪਵਾਉ।
ਨੀ ਪਾ ਲਈ ਮੱਖਣੀ, ਕਿੰਨੀ ਮਰਜ਼ੀ ਪਾ ਲਈ ਮੱਖਣੀ, ਛੱਡ ਭਾਵੇਂ ਘਿਓ ਖਾ ਲੈ, ਸੋਂਗਾ ਜੇ ਖਾ ਲੈ ਆ ਮਾੜੀ ਮੋਟੀ ਸੰਨਿਆ ਵੀ ਸਮਰ ਜੇ, ਇੰਨੀ ਕਬੂਤਰੀ ਨਿਕਲੀ ਪਈ ਐ।
ਦਹੀਂ ਜਮਾ ਦਿਆ ਕਰਕੇ। ਨਹੀਂ ਦਹੀਂ ਅੱਜ ਕੱਲ ਕਿੱਥੇ ਖਾਧੀ ਜਾਂਦੀ ਆ ਠੰਡ 'ਚ? ਜੇ ਇੱਕ ਦਿਨ ਜਮਾ ਦਿੰਨੀ ਆ ਕੁੱਜਾ ਦਹੀਂ ਦਾ, ਉਹ ਅੱਠ ਦਿਨ ਪਈ ਜਾਂ ਪਈ ਰਹਿੰਦੀ ਹੈਗੀ। ਮੁੜ ਕੇ ਮੈਂ ਖਲਚ ਪਾਉਣੀ ਆ, ਕੋਈ ਨਹੀਂ ਖਾਂਦਾ। ਕਹਿਣ ਕਹਿਣ ਵਾਲਿਆਂ ਦਹੀਂ ਜਮਾ ਦੇ, ਕੋਈ ਆਖੂ ਮੱਖਣੀ ਦੇ ਦੇ, ਖਾਂਦੇ ਪੀਂਦੇ ਤੁਸੀਂ ਕੁਛ ਨਹੀਂ।
ਕੋਈ ਨਾ, ਚੱਲ ਹੁਣ ਫੜਾ ਦਾ ਉਹਨੂੰ ਰੋਟੀ, ਫਿਰ ਕਹੂਗਾ ਜਾਣ ਜਾਣ ਕੇ ਉਹ ਕਰਦੀ ਆਗੀ।
ਆਹੋ, ਦਾਲ ਤੱਤੀ ਕਰ ਲਈ ਨਾ, ਰੋਟੀਆਂ ਤੱਤੀਆਂ ਕਰਨੀ, ਕਿਤੇ ਠੰਡੀਆਂ ਮਾਰੇ ਉਹਦੇ ਮੱਥੇ। ਜਵਾਕ ਮਸਾਂ ਠੰਡ ਚੋਂ ਆਇਆ ਹੈਗਾ। ਸਾਰਾ ਦਿਨ ਖਿੱਚ ਕੇ ਚਈ ਕਰਦੇ ਤਾਂ ਵਗ ਜਾਣਗੇ ਆਪਦੇ ਕੰਮ ਤੇ, ਸਕੂਲਾਂ ਕਾਲਜਾਂ ਨੂੰ ਐਂ ਕਰਦੇ ਆ ਜਾਂਦੇ ਨੇ। ਕਿਸੇ ਵੇਲੇ ਕਟਾਂਦ ਨਹੀਂ ਹੈਗੀ ਇਹਨਾਂ ਦੀ।
ਹਾਂ ਸਿਮਰਨ, ਨਾ ਨਾ, ਅਸਾਈਨਮੈਂਟਾਂ ਤਾਂ ਮੇਰੇ ਲਈ ਤਾਂ ਨਹੀਂ। ਤੈਂ ਕਰ ਲਈਆਂ ਪੂਰੀਆਂ? ਬਸ ਫਿਰ ਇੱਕੋ ਗੱਲ ਆ, ਤੈਂ ਕਰ ਲਈਆਂ ਪੂਰੀਆਂ, ਆਪਣਾ ਵੰਡਿਆ ਕੁਛ? ਹੂੰ ਹੂੰ ਆਹੋ।
ਅੱਛਾ, ਇਹਦੀ ਕਿਸੇ ਨਾਲ ਗੱਲਬਾਤ ਹੈ। ਕੋਈ ਨਾ, ਮੈਂ ਦੱਸਦੀ ਆ ਮੰਮੀ ਨੂੰ, ਇਹ ਤਾਂ ਉਸੇ ਨਾਲ ਹੀ ਵਿਆਹ ਕਰਨਗੇ।
ਠੀਕ ਹੈ, ਸਮਝ ਗਿਆ ਸਮਝ ਗਿਆ ਤੇਰੀ ਗੱਲ। ਬਸ ਫਿਰ ਐਂ ਕਹਿਣਾ ਵੀ ਤੇਰੇ ਵਾਲੀਆਂ ਅਸਾਈਨਮੈਂਟਾਂ ਅੱਧੀਆਂ ਤੂੰ ਦਿਖਾ ਦੀ, ਅੱਧੀਆਂ ਮੈਂ ਦਿਖਾ ਦੂੰ, ਨੰਬਰ ਤਾਂ ਉਨੇ ਹੀ ਲੱਗਣਗੇ ਯਾਰ। ਆਹੋ, ਠੀਕ ਹੈ ਸਿਮਰਨ, ਓਕੇ ਓਕੇ, ਮਿਲਦੇ ਹਾਂ। ਠੀਕ।